ਪੁਲਿਸ ਵੱਲੋਂ ਕੀਤੇ ਗਏ ਬਹੁਤ ਵੱਡੇ ਧੱਕੇ ਤੇ ਬਹੁਤ ਵੱਡੇ ਜ਼ੁਲਮ ਦੇ ਖਿਲਾਫ ਅੱਜ ਵੱਡਾ ਫੈਸਲਾ ਆਇਆ ਤੇ ਬਹੁਤ ਵੱਡਾ ਇਨਸਾਫ ਅੱਜ ਹੋਇਆ। ਪੰਜਾਬ ਪੁਲਿਸ ਦੇ ਪੰਜ ਵੱਡੇ ਅਫਸਰਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਮਾਮਲਾ ਝੂਠੇ ਪੁਲਿਸ ਮੁਕਾਬਲੇ ਦਾ ਹੈ। ਹੁਣ ਵੀ ਕਈ ਸਾਰੇ ਪੁਲਿਸ ਮੁਕਾਬਲੇ, ਪੁਲਿਸ ਐਨਕਾਊਂਟਰ ਰੋਜ਼ਾਨਾ ਬਣਾਏ ਜਾ ਰਹੇ ਨੇ, ਰੋਜ਼ਾਨਾ ਖਬਰਾਂ ਆ ਰਹੀਆਂ ਨੇ, ਪਰ ਅੱਜ ਇੱਕ ਬਹੁਤ ਵੱਡੇ ਝੂਠੇ ਪੁਲਿਸ ਮੁਕਾਬਲੇ ਦਾ ਪਰਦਾਫਾਸ਼ ਹੋਇਆ ਔਰ ਅਦਾਲਤ ਨੇ ਐਸਐਸਪੀ ਨੂੰ, ਡੀਐਸਪੀ ਨੂੰ ਔਰ ਪੁਲਿਸ ਦੇ ਤਿੰਨ ਇੰਸਪੈਕਟਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਮਾਮਲਾ ਉੱਨੀ ਸੌ ਤਰਾਨਵੇਂ ਦਾ ਹੈ। ਬੱਤੀ ਸਾਲ ਬਾਅਦ ਇਨਸਾਫ ਮਿਲਿਆ ਹੈ, ਪਰ ਦੇਰ ਆਏ ਦਰੁਸਤ ਆਏ। ਬੱਤੀ ਸਾਲ ਬਾਅਦ ਸੱਤ ਮੁੰਡਿਆਂ ਦਾ ਝੂਠਾ ਪੁਲਿਸ ਐਨਕਾਊਂਟਰ ਕਰਨ ਦੇ ਕੇਸ 'ਚ ਫੈਸਲਾ ਆਇਆ।